ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਸੁਖਦੇਵ ਸਿੰਘ ਦੇ ਕੋਲੇ ਆ ਗਏ ਆ ਦੋਸਤੋ ਇੱਕ ਵਾਰੀ ਫੇਰ। ਤੇ ਅੱਜ ਪਸ਼ੂ ਤੁਹਾਨੂੰ ਫਿਰ ਨਵੇਂ ਨਕੋਰ ਜਿਹੜੇ ਤੇ ਪਸ਼ੂ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚ ਦੋਸਤੋ ਅੱਜ ਦੋ ਵੱਡੀਆਂ ਮੱਝਾਂ ਹੋਣਗੀਆਂ, ਠੀਕ ਹੈ ਜੀ, ਤੇ ਇੱਕ ਬਿਲਕੁਲ ਕਾਲੀ ਮੋਹਰੀ ਜਿਹੜੀ ਦੋਸਤੋ ਮੱਝ ਉਹ ਵੀ ਦਿਖਾ ਦਾਂਗੇ, ਇੱਕ ਜਰਸੀ ਵੈੜ ਆ ਸ਼ੌਕੀਨ ਵੀਰਾਂ ਦੇ ਲਈ, ਠੀਕ ਆ। ਪਸ਼ੂ ਤਕਰੀਬਨ ਦੋ ਨਗ ਬਿਲਕੁਲ ਤਾਜ਼ੇ ਸੂਏ ਸਵਾਏ ਤੇ ਦੋ ਹੀ ਗੱਭਣ। ਪੂਰੀ ਗੱਲਬਾਤ ਆਪਾਂ ਬਾਈ ਸੁਖਦੇਵ ਦੇ ਨਾਲ ਕਰ ਲਾਂਗੇ ਹਰ ਵਾਰ ਦੀ ਤਰ੍ਹਾਂ। ਤੇ ਪਸ਼ੂ ਜਿਹੜੇ ਆ ਤੁਹਾਨੂੰ ਦੋਸਤੋ ਪਤਾ ਹੀ ਹੈ ਵੀ ਚੰਗੇ ਪਸ਼ੂ ਵੀ ਆਉਂਦੇ ਆ, ਠੀਕ ਆ ਜੀ। ਤੇ ਰੇਟ ਪਰ ਤਾਂ ਥੋੜ੍ਹੇ ਜਿਹੇ ਜੇਕਰ ਨਰਮ ਪਸ਼ੂ ਆ ਤੇ ਰੇਟ ਦਰਮਿਆਨੇ ਵੀ ਆਉਂਦੇ ਆ ਤੇ ਵੱਡੇ ਰੇਟਾਂ ਦੇ ਪਸ਼ੂ ਵੀ ਆਉਂਦੇ ਆ, ਠੀਕ ਆ। ਅੱਜ ਪੱਚੀ ਚੌਵੀ ਅਗਸਤ ਨੂੰ ਜਿਹੜੀ ਦੋਸਤੋ ਅੱਜ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਦਸ ਵਜੇ ਮਾਰਨਿੰਗ ਦਾ ਟਾਈਮ ਆ। ਤੇ ਗੱਲਬਾਤ ਆਪਾਂ ਬਾਈ ਸੁਖਦੇਵ ਦੇ ਨਾਲ ਕਰਦੇ ਆ। ਪਸ਼ੂ ਜਿਹੜਾ ਪਸੰਦ ਆਊਗਾ ਜਿਹੜੇ ਵੀਰ ਨੂੰ, ਤਸੱਲੀ ਤੁਸੀਂ ਕਰਨੀ ਆਪਣਾ ਹੱਕ ਸਮਝ ਕੇ, ਠੀਕ ਹੈ। ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਾਈ ਸੁਖਦੇਵ, ਕੀ ਹਾਲ ਚਾਲ ਨੇ?
ਵਧੀਆ ਵਧੀਆ, ਬੜੀ ਕਿਰਪਾ ਗੁਰੂ ਰਾਮਦਾਸ ਦੀ ਰਾਜ ਸਿੰਘ।
ਚਲੋ ਕਿਰਪਾ ਚਾਹੀਦੀ ਹੈ ਜੀ। ਹੋਰ ਸੁਣਾਓ, ਕਾਇਮ ਸਿਹਤ?
ਹਾਂ ਬੜੀ ਬਸ ਸਭ ਵਧੀਆ ਵਧੀਆ, ਐ ਵਧੀਆ ਵਧੀਆ।
ਠੀਕ ਹੈ ਬਾਈ, ਠੀਕ ਹੈ। ਤੇ ਅੱਜ ਪਸ਼ੂ ਬਾਈ ਸੁਖਦੇਵ ਆਪਣੇ ਕੋਲ ਚਾਰ ਨੇ,
ਚਾਰ ਆ, ਤਿੰਨ ਇਹ ਤਿੰਨ ਮੱਝਾਂ ਇੱਕ ਗਾਂ।
ਇੱਕ ਗਾਂ ਆ ਗਈ।
ਹਾਂ, ਦੋ ਨੀਲੀ ਰਾਵੀ ਮੱਝਾਂ ਤੇ ਇੱਕ ਮੋਹਰਾ ਨਸਲ ਝੋਟੀ ਪਹਿਲਾਂ ਨੇ ਬਹੁਤ ਚੰਗੀ।
ਹਾਂ ਹਾਂ, ਲਓ ਵੀ ਦੋਸਤੋ
ਹਾਂ, ਕੋਕੇ ਜਿਹਨੂੰ ਆਂਦੇ ਕੋਕੇ ਸਿੰਗੀ ਆ।
ਕੋਕੇ ਸਿੰਗੀ ਹੈ। ਸੁਖਦੇਵ ਨੂੰ ਤਾਂ ਐਵੇਂ ਜਾਣ ਬੁੱਝ ਕੇ ਪਸੰਦ ਕਈ ਵੀਰ ਨਹੀਂ ਕਰਦੇ, ਪਰ ਪਸ਼ੂ ਬਹੁਤ ਚੰਗੇ ਚੰਗੇ ਆਉਂਦੇ ਆ।
ਹਾਂਜੀ ਹਾਂਜੀ
ਹੈਂ ਸੁਖਦੇਵ ਬਾਈ ਦਾ ਦੋਸਤੋ ਇਹ ਵੀ ਰਿਕਾਰਡ ਆ ਵੀ ਚੰਗੇ ਪਸ਼ੂ ਆ, ਠੀਕ ਆ। ਪਸ਼ੂ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਆ ਬਿਲਕੁਲ। ਅੱਜ ਵੀ ਤੁਹਾਨੂੰ ਦੋ ਜਿਹੜੀਆਂ ਮੱਝਾਂ ਬਾਈ ਦਾ ਵੀ ਨੀਲੀ ਰਾਵੀ ਦੀਆਂ ਨੇ, ਇਹ ਦਿਖਾ ਦਾਂਗੇ ਪੂਰੀਆਂ ਵੱਡੇ ਪੱਲੇ ਦੀਆਂ। ਅੱਛਾ ਭਾਈ ਸੁਖਦੇਵ, ਪਹਿਲੇ ਨੰਬਰ ਤੇ ਟੇਢੇ ਕੱਟ ਵਾਲੀ ਆਪਣੇ ਕੋਲ ਆ ਜਿਹੜੀ ਨੀਲੀ ਰਾਵੀ ਦੀ ਮੱਝ ਆ,
ਹਾਂਜੀ। ਇਹ ਤੀਜਾ ਸੂਆ ਸੁਣੀ ਸੂਈ ਆ, ਆ ਛਿਆਂ ਦਿਨਾਂ ਦੀ ਸੂਈ ਆ।
ਤੀਜਾ ਸੂਆ ਸੂਈ। ਅੱਛਾ
ਹੁਣ ਦੁੱਧ ਇਹਦੇ ਹਲੇ ਗਿਆਰਾਂ ਬਾਰਾਂ ਵਜੇ, ਗਿਆਰਾਂ ਵਜੇ ਇੱਥੇ ਤੁਸੀਂ ਦਸ ਮੰਨ ਕੇ ਖੜਨੀ ਜਿੰਨੇ ਖੜਨੀ ਬੌਲੇ ਤੇ।
ਅੱਛਾ ਜੀ।
ਹਾਂ ਹਾਂ, ਮੈਂ ਕੱਢੂਗੀ ਦੁੱਧ ਪੰਦਰਾਂ ਕਿਲੋ, ਪਰ ਅਜੇ ਮੈਂ ਅੱਠ ਦਿਨ ਸਾਂਭਿਆ।
ਹੂੰ ਹੂੰ ਅੱਛਾ, ਛੇ ਕੁ ਦਿਨਾਂ ਦੀ ਸੂਈ ਆ ਤੇ ਗਿਆਰਾਂ ਕਿਲੋ ਅੱਜ ਹੈਗਾ।
ਮੈਂ ਚਵਾਈ ਚ ਵੀ ਬੜੀ ਖਰੀ ਮੈਂ ਦੀ। ਹਾਂ, ਛਿਆਂ ਦਿਨ ਗਿਆਰਾਂ ਕਿਲੋ ਅੱਜ ਹੈਗਾ ਮੌਜੂਦਾ ਬੌਲੇ ਦੇ ਵਿੱਚ।
ਬੌਲੇ ਮੰਨ ਲਈ ਭਾਵੇਂ ਬੌਲਾ ਕੱਚਾ ਬੌਲਾ। ਆਹ ਦੇਖੋ ਦੋਸਤੋ ਥਣ ਥੁਣ ਪੂਰਾ ਵੇਖੋ ਦੋਸਤੋ, ਪੂਰਾ ਸਪੈਸ਼ਲ ਥਣ ਵਾ, ਠੀਕ ਹੈ ਜੀ।
ਥਣ ਬੜਾ ਸਵਾਦੀ ਹੈ, ਚੋਣ ਚਾਣ ਮੈਂ ਬੜੀ ਖਰੀ। ਹਾਂ,
ਚਾਰੇ ਥਣ ਵੇਖ ਲਓ ਐਨ ਤਸੱਲੀ ਦੇ ਨਾਲ। ਤੇ ਮਗਰ ਬੱਚਾ ਪਾਈ ਸਕਦੇ ਹੋ ਕੀ?
ਮਗਰ ਕੱਟਾ ਆ ਗਿਆ।
ਮਗਰ ਕੱਟਾ ਹੈ, ਠੀਕ ਹੈ।
ਹਾਂ, ਸਰਕਾਰੀ ਸੀਮਨ ਦਾ ਕੱਟਾ ਹੋਵੇ।
ਹਾਂ, ਮਗਰ ਕੱਟਾ ਸਰਕਾਰੀ ਸੀਮਨ ਦਾ, ਠੀਕ ਹੈ ਜੀ। ਓਵਰ ਵਾਈਟਨੈਸ ਥੋੜੀ ਜਿਹੀ ਹੋਊਗੀ, ਬਾਕੀ ਨੀਲੀ ਰਾਵੀ ਦਾ ਮਗਰ ਕੱਟਾ ਦੋਸਤੋ, ਮਾਰਕ ਵਾਈਟਨੈਸ ਥੋੜੀ ਵੱਧ ਹੋਊਗੀ। ਤੇ ਮੱਝ ਤੁਸੀਂ ਆਹ ਵੇਖ ਲਓ, ਪੂਰਾ ਬਾਡੀ ਬਣਤਰ ਵੇਖ ਸਕਦੇ ਹੋ, ਫੁੱਲ ਵੱਡੀ ਕੱਦ ਕਾਠ ਦੀ ਆ, ਸਿੰਗਲ ਹੱਡੀ ਦੀ। ਪਿੱਠ ਪੁੜਾ ਤੁਸੀਂ ਆ ਵੇਖ ਕੇ ਚੈੱਕ ਕਰੋ, ਥੱਬਿਆਂ ਦੇ ਥੱਬੇ ਆਪਾਂ ਕਹਿ ਦਿੰਦੇ ਆ, ਠੀਕ ਹੈ ਜੀ। ਪਿੱਠ ਪੁੜਾ ਬਿਲਕੁਲ ਰਾਜੀ, ਫੁੱਲ ਵਜਨ ਲੋਡ ਵਾਲੀ। ਤੇ ਆਹ ਵੇਖੋ ਫੇਸ ਕੁਆਲਿਟੀ ਇੱਕ ਵਾਰੀ ਫਿਰ, ਆਹ ਮੂੰਹ ਮੱਥਾ, ਸਿੰਗਾਂ ਦੀ ਬਣਤਰ, ਆਹ ਫੇਸ ਕੁਆਲਿਟੀ ਹੈ ਜੀ। ਤੇ ਮੱਝ ਦਾ ਥਣ ਤੁਹਾਨੂੰ ਬਹੁਤ ਜ਼ਿਆਦਾ ਸੋਹਣਾ। ਤੇ ਚਵਾਈ ਬਾਈ ਸਕਦੇ ਪੋਲੀ।
ਚਵਾਈ ਤਾਂ ਇੱਕ ਨੰਬਰ ਭੋਲੀ ਇੱਕ ਮਿੰਟ 'ਚ ਮੈਂ ਸਾਰੀ ਚੋ ਲਈ ਦੀ।
ਅੱਛਾ, ਠੀਕ ਹੈ ਜੀ, ਲਿਆਓ ਕੱਢ ਕੇ ਦਿਖਾਈਏ ਜੀ।
ਹਾਂਜੀ,
ਸੋ ਇੱਕ ਮਿੰਟ 'ਚ ਬਾਈਆਂ ਦਾ ਵੀ ਚਵਾਈ ਕਰਕੇ ਜਿਹੜਾ ਫ੍ਰੀ ਹੋ ਜਾਈਦਾ ਵੀ ਇਹੋ ਜਿਹੀ ਜਿਹੜੀ ਚਵਾਈ ਲੱਗੀ ਹੈ ਇਸ ਮੱਝ ਨੂੰ। ਬਾਕੀ ਦੋਸਤੋ ਦੱਸੀ ਜਾ ਰਿਹਾ ਵੀ ਕਾਫੀ ਵਧੀਆ, ਠੀਕ ਆ।
ਨੰਦ ਹੀ ਵੱਖਰਾ ਚੋਣ ਦਾ।
ਵੈਸੇ ਨਾਰਮਲੀ ਪੰਜ ਛੇ ਦਿਨ ਹੋ ਗਿਆ ਸੂਈ ਨੂੰ, ਤੇ ਚਾਲ ਢਾਲ ਵੇਖ ਸਕਦੇ ਹੋ। ਬਾਕੀ ਥੱਲੇ ਭਾਂਡਾ ਤੁਸੀਂ ਆ ਵੇਖ ਕੇ ਚੈੱਕ ਕਰੋ ਵੀ ਚੰਗਾ ਸੋਹਣਾ ਆਰਡਰ, ਠੀਕ ਆ ਜੀ। ਪੂਰੀ ਐਂਡ ਗੱਲਬਾਤ ਆ ਦੋਸਤੋ ਵੀ ਚੰਗੇ ਚੰਗੇ ਪਸ਼ੂ ਜਿਹੜੇ ਆ ਆਉਂਦੇ ਆ, ਠੀਕ ਆ। ਆ ਤੁਸੀਂ ਬੈਕ ਸਾਈਡ ਤੋਂ ਵੇਖੋ ਥਣ ਦੇ ਬਾਅਦ ਥਣ ਥੁਣ ਬਰਾਬਰ ਆ ਬਿਲਕੁਲ ਸਾਈਜ਼ ਦੇ ਵਿੱਚ। ਹਵਾਨਾ ਤੁਸੀਂ ਵੇਖ ਸਕਦੇ ਹੋ ਬਿਲਕੁਲ ਚੌਰਸ।
ਆਏ ਰਾਸ ਅਗਲੇ ਨਾਲ ਅਗਲਾ, ਮਗਰਲੇ ਨਾਲ ਮਗਰਲਾ ਥਣ ਬਰਾਬਰ।
ਹੂੰ ਠੀਕ ਆ ਜੀ। ਬਾਕੀ ਕੋਈ ਸ਼ੱਕ ਨਹੀਂ ਕਿ ਬਹੁਤ ਸੋਹਣੀ ਮੱਝ ਆ। ਤੇ ਕੀ ਮੁੱਲ ਇਹਦਾ ਕੀ ਰਹੂਗਾ ਜੀ?
ਮੁੱਲ ਰਾਜ ਸਿੰਘ ਜੀ ਤੇ ਕਰਦਾ ਪਚਾਨਵੇਂ ਕਰਗੇ, ਪਰ ਆਪਾਂ ਚੁਰਾਸੀ ਹਜ਼ਾਰ ਦੀ ਮੈਂ ਦੇ ਦਾਂਗੇ।
ਆਹ ਚੁਰਾਸੀ ਦੀ।
ਹਾਂ, ਯਾਦ ਹੀ ਕਰੂ ਜਿਹੜਾ ਮੈਂ ਲੈ ਜੂਗਾ।
ਅੱਛਾ ਜੀ, ਠੀਕ ਹੈ, ਪੂਰੀ ਭਰੋਸੇਯੋਗ ਹੈ।
ਹਾਂ, ਪਰ ਪੂਰੀ ਪੂਰੀ ਮੈਂ ਜੇ ਘਰ ਚੋਂ ਆਪਾਂ ਲਈ ਆ, ਬਹੁਤ ਚੰਗੀ ਮੈਂ ਖਾਨਦਾਨੀ ਦੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਤੁਰ ਫਿਰ ਕੇ ਮਾਲ ਲਿਆ ਜਾਂਦਾ। ਬਾਕੀ ਚੁਰਾਸੀ ਹਜ਼ਾਰ ਬਾਈ ਸੁਖਦੇਵ ਕਹਿੰਦਾ ਵੀ ਚੁਰਾਸੀ ਹਜ਼ਾਰ ਦੀ ਦੇ ਦਿਆਂਗੇ। ਮੱਝ ਪਸੰਦ ਆਊਗੀ ਤੁਹਾਨੂੰ, ਵੱਡੀ ਮੱਝ ਆ, ਠੀਕ ਆ, ਕੋਈ ਵੀਰ ਛੋਟੀ ਨਹੀਂ, ਪੂਰੀ ਵਜਨ ਫੁੱਲ ਲੋਡ ਵਾਲੀ ਵਜਨਦਾਰ।
ਨਹੀਂ ਮੈਂ ਤੇ ਸ਼ੱਕ ਕੋਈ ਨਹੀਂ, ਮੈਂ ਨਿੱਕੀ ਨਹੀਂ। ਹਾਂਜੀ, ਆਓ ਬੈਠ ਡੱਬਾ ਹੈਗਾ।
ਤੇ ਬੱਚਾ ਇਹਦਾ ਮਗਰ ਚਿੱਟਾ ਬੈਠਾ ਜੀ। ਬੱਚਾ ਜਿਹੜਾ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ, ਜਿਹੜੀ ਮੈਂ ਤੁਹਾਨੂੰ ਦੱਸਿਆ ਵੱਧ ਮਾਰਕਿੰਗ ਆ ਥੋੜੀ ਜੀ। ਆਹ ਜਿਹੜਾ ਮਗਰ ਬੱਚਾ ਹੈ ਇਸ ਨੀਲੀ ਰਾਵੀ ਮੱਝ ਦੇ ਥੱਲੇ,
ਇਹ ਜੇ ਜਿਹੋ ਜਿਹਾ ਰਾਜ ਸਿੰਘ ਟੀਕਾ ਭਰਾਈ, ਉਹੋ ਜਿਹਾ ਬੱਚਾ ਦਿੰਦੀ ਮੈਂ।
ਠੀਕ ਆ। ਬਾਕੀ ਸਰਕਾਰੀ ਸੀਮਨ ਦਾ ਬਾਈ ਸੁਖਦੇਵ ਦੱਸ ਰਿਹਾ ਵੀ ਸਰਕਾਰੀ ਸੀਮਨ ਜਿਹੜਾ ਅੱਗੋਂ ਲਵਾਇਆ ਸੀਗਾ ਘਰ ਵਾਲਿਆਂ ਨੇ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਅਗਲੀ ਮੱਝ ਦਿਖਾਉਣੇ ਆ, ਠੀਕ ਆ ਜੀ।
ਇਹ ਵੀ ਸਰਕਾਰੀ ਸੀਮਨ ਦੀ ਹੈ।
ਇਹ ਵੀ ਸਰਕਾਰੀ ਸੀਮਨ ਦੀ ਆ ਦੋਸਤੋ। ਜਿਵੇਂ ਨਾਰਮਲੀ ਆਪਾਂ ਸਰਕਾਰੀ ਸਾਹਣ ਦੇਖਦੇ ਆ, ਮਾਰਕਿੰਗ ਓਵਰ ਵਾਈਟਨੈਸ ਕਿਤੇ ਨਾ ਕਿਤੇ ਜ਼ਰੂਰ ਵੱਧ ਵੇਖੀ ਜਾਂਦੀ ਆ, ਤੇ ਉਸ ਵੰਡ ਵਿੱਚ ਜਿਹੜੀ ਇਹ ਮੱਝ ਆਉਂਦੀ ਆ। ਤੇ ਸੂਆ ਬਾਈ ਸੁਖਦੇਵ ਸਿੰਘ ਕਿੰਨਵਾਂ?
ਇਹ ਤੀਜਾ ਤੀਜਾ ਆ ਦੋ ਆ, ਇਹ ਤੀਜਾ ਸੂਗੀ ਆ, ਤੀਜਾ ਸੂਈ ਆ।
ਤੀਜਾ ਸੂ ਗਿਆ ਜੀ। ਠੀਕ ਆ ਜੀ, ਠੀਕ ਆ, ਬਿਲਕੁਲ ਮਤਲਬ ਤਿਆਰ ਪਰ ਤਿਆਰ ਆ।
ਹਾਂਜੀ, ਤਿਆਰ ਪਰ ਤਿਆਰ ਦੇ ਨਾ ਜੇ ਲੈ ਜੂਗਾ ਪਤਾ।
ਦਿਨ ਕਿੰਨੇ ਕੁ ਲੈਂਦੀ ਹੈ? ਹਫਤਾ ਲੈ ਜੂ।
ਹਾਂ, ਇਹ ਤਾਂ ਛੇ ਆਉਂਦਾ।
ਠੀਕ ਹੈ ਜੀ, ਹਫਤਾ ਦੋਸਤੋ ਲੈ ਜੂ।
ਹਾਂ, ਆਵੇ ਨਾ ਇੱਧਰ ਹੀ ਰਾਜ ਸਿੰਘ।
ਤੇ ਆਹ ਵੇਖੋ ਟਿੱਪ ਕੇ ਦਿਖਾਉਣੇ ਤੁਹਾਨੂੰ, ਆਹ ਸ਼ਹਿਦ ਵੇਖੋ ਜੀ, ਠੀਕ ਆ।
ਹਾਂ, ਅੱਛਾ, ਇੱਧਰ ਦੇਖੋ,
ਟਿੱਪਣ ਸ਼ਹਿਦ ਆਉਂਦਾ ਵੀ ਇੱਕ ਹਫਤਾ ਦਸ ਦਿਨ।
ਇੱਧਰ ਦੇਖੋ ਜੀ।
ਆ ਲਓ ਜੀ, ਇੱਕ ਹਫਤਾ ਦਸ ਦਿਨ ਜੀ, ਠੀਕ ਆ।
ਹੇ ਹੇ
ਬਾਕੀ ਆਹ ਵੇਖੋ ਚੈੱਕ, ਪਤਲਾ ਪਿੰਡਾ ਦੋਸਤੋ, ਬਿਲਕੁਲ ਪਤਲੀ ਚਮੜੀ, ਟਿੱਪਣ ਤੇ ਸ਼ਹਿਦ ਆ।
ਆਵੇ ਆ
ਚਾਰੇ ਥਣ ਟਿੱਪ ਲਓਗੇ ਤਾਂ ਬਿਲਕੁਲ ਆ ਸ਼ਹਿਦ ਵੇਖੋ ਜੀ,
ਚੌਂ ਥਾਨਾਂ ਦਾ ਇੱਕੋ ਜਿਹਾ ਸ਼ਾਇਦ ਹੋਊਗਾ।
ਇੱਕੋ ਜਿਹਾ ਸ਼ਹਿਦ, ਠੀਕ ਆ।
ਹਾਂ
ਤੇ ਬਾਕੀ ਆਹ ਫੇਸ ਕੁਆਲਿਟੀ ਆ, ਮੂੰਹ ਮੱਥੇ ਦੀ ਬਣਤਰ ਵੇਖੋ, ਸਿੰਗਾ ਸੁੰਗਾ ਦੀ ਬਿੱਲੀ ਮਣਕੀ ਆਖਾ ਦੋਸਤੋ। ਓਵਰ ਵਾਈਟਨੈਸ ਥੋੜੀ ਜਿਹੀ ਬੇਸ਼ੱਕ ਵੱਧ ਹੈਗੀ ਆ, ਪਰ ਵੀਰ ਜੀ ਮੈਂ ਦੱਸਣ ਡਿਆ ਵੀ ਸਰਕਾਰੀ ਸੀਮਨ ਦੀ, ਠੀਕ ਹੈ ਜੀ।
ਰਾਜ ਸਿੰਘ, ਆਪਾਂ ਨਹੀਂ ਗਰੰਟੀ ਦਿੰਦੇ, ਪਰ ਘਰ ਵਾਲੇ ਆਂਦੇ ਮੈਂ ਪੰਦਰਾਂ ਕਿਲੋ ਦੁੱਧ ਦਿੰਦੀ।
ਅੱਛਾ ਜੀ
ਹਾਂ, ਟੁੱਕੀ ਮੈਂ ਤਾਂ ਧਾਰੇ ਕੀ ਆਂਦਾ, ਜੇ ਬਾਰਾਂ ਤੇਰਾਂ ਹੀ ਮੈਂ ਏਡੀ ਦੇ ਦੇ ਦੋ,
ਬਾਈ ਸਕਦੇ ਚਲੋ ਪੰਦਰਾਂ ਕਿਹਾ, ਕੋਈ ਦੋ ਤਿੰਨ ਦਾ ਝੂਠ ਮਾਰ ਕੇ ਬਾਰਾਂ ਕਿਲੋ ਤਾਂ ਕਿਤੇ, ਬਾਰਾਂ ਕਿਲੋ ਤਾਂ ਕਿੱਥੇ ਗਿਆ।
ਬਾਰਾਂ ਤਾਂ ਦੇਊਗੀ ਨਾ, ਬਾਰਾਂ। ਹਾਂ, ਵੱਡੀ ਮੈਂ ਆ।
ਬਿਲਕੁਲ ਜੀ।
ਹਾਂ,
ਤੇ ਕਈ ਨਾ ਦੋਸਤੋ ਘਰ ਵਾਲੇ ਵੀਰ ਵੀ ਚਲੋ ਦੱਸਣ ਮੁਤਾਬਕ ਕਹਿ ਤਾਂ ਦਿੰਦੇ ਆ ਵੀ
ਨਹੀਂ ਨਹੀਂ, ਘਰ ਵਾਲੇ ਮਾਰਦੇ ਝੂਠ ਆ ਰਾਜਸਿਆਂ ਦੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਘਰ ਵਾਲਾ ਜਿਹੜਾ ਉਹ ਮਾਰਦਾ ਹੀ ਝੂਠ ਆ, ਘਰ ਵਾਲਾ ਸੱਚੀ ਗੱਲ ਨਹੀਂ ਦੱਸਦਾ ਛੇਤੀ ਕੀਤੇ।
ਚਲੋ ਪੰਦਰਾਂ ਕਿਹਾ, ਤੁਸੀਂ ਬਾਰਾਂ ਮੰਨ ਕੇ ਕੋਈ ਵੀਰ ਸੌਦਾ ਕਰ ਲੇ।
ਉਹ ਬਾਰਾਂ ਮੰਨ ਕੇ ਕੋਈ ਲੈ ਜੇ।
ਵੱਡੀ ਮੱਝ ਆ, ਪਿੱਠ ਪੁੜਾ ਤੁਹਾਨੂੰ ਆ ਦੋਸਤੋ ਦਿਖਾਉਣੇ ਆ ਵੀ ਚੌੜਾ ਪਿੱਠ ਪੁੜਾ ਤੇ ਵਜਨ ਵੁਜਨ ਇਹਦਾ ਵੀ ਫੁੱਲ ਬਟਾ ਫੁੱਲ।
ਹਾਂ,
ਦੋਵੇਂ ਜਿਹੜੀਆਂ ਮੱਝਾਂ ਨੇ ਬਰਾਬਰ ਵਜਨ ਦੀਆਂ ਨੇ ਤੇ ਬਰਾਬਰ ਹਾਈਟ ਕੱਦ ਦੀਆਂ ਨੇ।
ਹਾਂਜੀ।
ਆਹ ਦੂਰੋਂ ਤੁਹਾਨੂੰ ਥੋੜ੍ਹਾ ਜਿਹਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਦੇਖੋ ਜੀ। ਬਾਕੀ ਵਾਈਟ ਥਣ ਨੇ, ਠੀਕ ਹੈ।
ਨਹੀਂ ਮੈਂ ਉਹ ਚੋਣ।
ਆ ਉਲਟ ਬਹਿਣੀ ਵਾਲੇ ਦੋ ਜਿਹੜੇ ਬਲੈਕ ਥਣ ਆ ਤੇ ਸੱਜੀ ਬਹਿਣੀ ਵਾਲੇ ਜਿਹੜੇ ਦੋਸਤੋ ਦੋ ਵਾਈਟ ਨੇ, ਠੀਕ ਆ। ਤੇ ਪੋਲਾ ਤਿੱਪਣ, ਚਵਾਈ ਵੀ ਪੋਲੀ ਉਮੀਦ ਕਰਦੇ ਆ, ਠੀਕ ਆ।
ਹਾਂਜੀ।
ਤੇ ਸੂਆ ਸੂਆ ਤੀਜਾ।
ਥਣ ਬੜਾ ਵਧੀਆ, ਥਣ ਬੜਾ ਵਧੀਆ ਰਾਜ ਆ ਮੂੰਹ ਮਾ ਕਿੱਡਾ ਸੋਹਣਾ ਮੈਂ ਦਾ।
ਹਾਂਜੀ, ਠੀਕ ਆ ਜੀ। ਹਾਂ, ਲਓ ਵੀ ਭਰਾਵੋ, ਠੀਕ ਆ। ਬਾਕੀ ਸੀਲ ਸਾਊ ਆ, ਕੋਈ ਡਰਾਕਲ ਨਹੀਂ ਕਿ ਨੀਲੀ ਰਾਵੀ ਦੇ ਪਸ਼ੂ ਦੀ ਚਲੋ ਖਾਸੀਅਤ ਰਹੀ ਹਮੇਸ਼ਾ ਹੀ।
ਨਾ ਨਾ, ਹਾਂ ਠੰਡੀ।
ਖੋਲ ਕੇ ਤੋੜ ਕੇ ਦਿਖਾ ਦਿਓ ਜੀ, ਠੀਕ ਆ। ਤੇ ਹਜੇ ਦਿਨ ਦੋਸਤੋ ਖੁੱਲੇ ਡੁੱਲੇ ਤੁਸੀਂ ਉਮੀਦ ਕਰ ਲਿਓ ਵੀ ਦਸ ਦਿਨ, ਹਫਤਾ ਦਸ ਦਿਨ ਘੱਟੋ ਘੱਟ ਬਣੂ ਬਣੂ ਪੂਰਾ। ਸੋ ਬਾਕੀ ਆ ਥਣ ਥੁਣ ਲੇਵਾ ਵੇਖ ਕੇ ਚੈੱਕ ਕਰਕੇ ਤੁਸੀਂ ਜ਼ਰੂਰ ਮਾੜੀ ਜੀ ਦੱਸਿਓ ਜ਼ਰੂਰ ਵੀ ਖੁੱਲਣਾ ਹੈ ਪੂਰਾ। ਹਜੇ ਮੱਝ ਨੇ ਢੇਲਾਂ ਢੁੱਲਾਂ ਕਾਫੀ ਜ਼ਿਆਦੀਆਂ, ਲੜ ਲੁੜ ਹਜੇ ਤੁਹਾਨੂੰ ਜਿਹੜੇ ਨਾਰਮਲ ਆ ਦਿਸ ਪੈਣੇ ਆ। ਬਾਕੀ ਮੇਰਾ ਵੀਰ ਸੁਖਦੇਵ ਬਾਈ ਨੇ ਚਲੋ ਤਿੱਪ ਕੇ ਲਈ ਆ, ਤਿੱਪ ਕੇ ਦਿਖਾ ਵੀ ਦਿੱਤੀ ਹੈ। ਬਾਕੀ ਕਿਸੇ ਵੀਰ ਨੇ ਸੌਦਾ ਕਰਨਾ, ਕਿਸੇ ਵੀਰ ਨੇ ਸੌਦਾ ਕਰਨਾ ਤਾਂ ਨੀਰਾ ਕੱਢ ਕੇ ਦੋਸਤੋ ਤਸੱਲੀ ਕਰ ਸਕਦੇ ਹੋ, ਸ਼ਹਿਦ ਕੱਢ ਕੇ ਤਸੱਲੀ ਕਰ ਸਕਦੇ ਹੋ, ਤਸੱਲੀ ਜ਼ਰੂਰ।
ਫੇਰ ਆਣ ਕੇ ਤਸੱਲੀ ਕਰ ਲੈ ਕੋਈ। ਰਾਜ ਆਪ ਆਪਾਂ ਥਣ ਗਿਲਟੀ ਦੀ ਧਾਰ ਦੀ ਗਰੰਟੀ ਦਿੰਨੇ ਆ, ਅੱਗੋਂ ਵੱਧ ਘੱਟ ਤੱਕ ਦੀ ਕਿਸਮਤ ਆ।
ਆ
ਅਸੀਂ ਜਿਹੜੀ ਸ਼ੈ ਵੇਖਣੀ ਉਹ ਆਪਾਂ ਤੇ ਗਰੰਟੀ ਦੇਣੀ।
ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਸ਼ਾਇਦ ਇੱਕੋ ਜਿਹਾ ਚੌਂ ਥਣਾਂ ਦਾ, ਛੇਕ ਖੁੱਲੇ ਆ ਸਾਰਾ।
ਸੁਖਦੇਵ ਭਾਈ ਦੱਸਾਂ ਕੀ ਚੱਕਰ ਏ, ਦੁੱਧ ਦੀ ਚਲੋ ਕੋਈ ਗਰੰਟੀ ਨਹੀਂ।
ਹਾਂਜੀ।
ਤੁਸੀਂ ਪੰਦਰਾਂ ਅਗਲੋਂ ਘਰ ਵਾਲਿਆਂ ਨੇ ਪੰਦਰਾਂ ਕਹਿਤਾ, ਆਪਾਂ ਬਾਰਾਂ ਕਹਿਤਾ, ਅੱਗੋਂ ਕੋਈ ਵੀਰ ਮੰਨ ਲਾ ਜਿੱਡੀ ਮੱਝ ਚੰਗੀ
ਆ ਆਪਾਂ ਬਾਰਾਂ ਹੀ ਕਹਿਤਾ, ਸੋਲਾਂ ਵੀ ਚੋ ਸਕਦਾ ਸੇਵਾ ਕਰਕੇ, ਪੰਦਰਾਂ ਵੀ ਚੋ ਸਕਦਾ, ਉਹਦਾ ਅੱਗੇ ਨਹੀਂ।
ਹੋ ਸਕਦਾ ਵੀ ਅਗਲੇ ਪੰਦਰਾਂ ਕਹਿ ਰਹੇ ਸੱਚ ਹੋ ਜੇ, ਹਨਾ।
ਆ ਸੱਚ ਜੀ।
ਹੋ ਸਕਦਾ ਵੀ ਆਪਾਂ ਨਹੀਂ ਮੰਨਦੇ, ਆਪਾਂ ਨੇ ਬਾਰਾਂ ਮੰਨ ਕੇ ਲੈ ਜਾਓ, ਹੋ ਸਕਦਾ ਕੋਈ ਪੰਦਰਾਂ ਹੀ ਚੋਲੇ।
ਆ ਹਾਂਜੀ ਹਾਂਜੀ, ਪੰਦਰਾਂ ਹੀ ਚੋਲੇ
ਤੇ ਮੱਝ ਦੋਸਤੋ ਵੱਡੀ ਆ। ਸੋ ਬਾਕੀ ਜਿਹੜੇ ਵੀਰ ਨੂੰ ਜਿੰਨੀ ਕੁ ਸਮਝ ਆਉਣੀ ਜ਼ਰੂਰ ਪਰਖ ਕਰ ਲਿਆ ਕਰੋ, ਹੈ।
ਬਣੂਗੀ ਥੱਲਿਓਂ ਬੜੀ। ਹਾਂਜੀ।
ਤੇ ਮੁੱਲ ਸੁਖਦੇਵ ਭਾਈ ਇਹਦਾ ਲੈਣ ਦੇਣ
ਮੁੱਲ ਰਾਜ ਸਾਹਿਬ ਪਚਾਸੀ ਕਰ ਲਗੇ
ਜਿੰਨਾ ਜਿੰਨਾ ਚਾਹੁੰਦੇ ਉਹਨਾਂ ਕਰ ਲਓ, ਬਾਕੀ ਆਪਣੇ ਭੈਣ ਭਰਾ ਚਲੋ ਜਿੱਥੋਂ ਤੱਕ।
ਨਹੀਂ, ਪਝੱਤਰ ਹਜ਼ਾਰ ਦੀ ਮੈਂ ਦੇ ਦਈਏ, ਇੱਕ ਹਜ਼ਾਰ ਹੋਰ ਛੱਡ ਦਾਂ, ਚੁਹੱਤਰ ਹਜ਼ਾਰ ਦੀ ਯਾਦ ਹੀ ਕਰੂ ਜਿਹੜਾ ਮੈਂ ਲੈ ਜਾਊਗਾ।
ਅੱਛਾ ਜੀ, ਲਓ ਵੀ ਮੁਫਤ ਵਾਲੀ ਗੱਲ ਵੀਰਾਂ ਦਾ ਹੋ ਗਈ ਬਈ ਇੱਧਰ ਪਝੱਤਰ ਹਜ਼ਾਰ ਤੇ ਚੁਹੱਤਰ ਹਜ਼ਾਰ ਦੀ ਹਾਂ ਨਾ,
ਮੁਫਤ ਵਾਲੀ ਗੱਲ ਜੋ ਏ ਚੁਹੱਤਰ ਹਜ਼ਾਰ ਦੀ ਆ ਨਾ ਕਿ ਚੁਹੱਤਰ ਹਜ਼ਾਰ ਦੀ ਏਡੀ ਰਾਸ ਹੈ ਮੈਂ ਦਿੰਦਾ ਨਹੀਂਗਾ, ਪਰ ਮੈਂ ਦੇਣੀ ਆ।
ਠੀਕ ਹੈ, ਠੀਕ ਹੈ ਜੀ, ਚੁਹੱਤਰ ਹਜ਼ਾਰ ਦੀ ਵੀ ਫੁੱਲ ਵੱਡੀ ਹੈ ਦੋਸਤੋ, ਕਿਸੇ ਪਾਸੇ ਕੋਈ ਕਾਣ ਨਹੀਂ ਗੀ, ਠੀਕ ਆ।
ਹਾਂ
ਓਵਰ ਵਾਈਟਨੈਸ ਕਿਉਂਕਿ ਹਰ ਇੱਕ ਨੇ ਵੇਖਣੀ ਓਵਰ ਵਾਈਟਨੈਸ, ਮੈਂ ਥੋੜ੍ਹੀ ਕਹਿ ਦਿੰਦਾ ਵੀ ਥੋੜ੍ਹੀ ਸਫੇਦੀ ਵੱਧ ਆ, ਠੀਕ ਆ।
ਉਹ ਉਹ ਜਿਹੜੀ ਹੈਗੀ ਉਹ ਆਪਾਂ ਲੁਕਾ ਨਹੀਂ ਸਕਦੇ।
ਉਹ ਜਿਹੜੀ ਤੁਹਾਡੇ ਸਾਹਮਣੇ ਦੱਸੀ ਜਾਂਦੀ ਆ, ਸਿੰਗਾਂ ਦੀ ਫੇਸ ਕੁਆਲਿਟੀ, ਮੂੰਹ ਮੱਥੇ ਦੀ, ਤਿੱਪਣ ਦੇ ਵਿੱਚ ਕੋਈ ਉਲਾਂਭਾ ਨਹੀਂ ਹੈਗਾ ਗਾ, ਭਰਿਆ ਭਾਂਡਾ ਦੋਸਤੋ।
ਹਾਂਜੀ।
ਬਾਕੀ ਸ਼ਾਇਦ ਆਉਂਦਾ ਤਸੱਲੀ ਇੱਕ ਵਾਰੀ ਤੁਹਾਨੂੰ ਫਿਰ ਦੱਸ ਦਿੰਦੇ ਆ, ਕਨਫਰਮ ਕਰਾ ਦਿੰਦੇ ਆ। ਪੂਛ ਬਿਲਕੁਲ ਲੰਬੀ, ਹੱਡੀ ਨਾ ਹੋਊਗੀ ਪੂਛ ਦੇ ਵਿੱਚ, ਬਿਲਕੁਲ ਮੁੜਦੀ ਹੋਊਗੀ ਵਾਲ ਖਾਂਦੀ, ਦੁੱਧ ਵਾਲਾ ਪਸ਼ੂ ਆ, ਜ਼ਰੂਰ ਤੁਸੀਂ ਕੰਟੈਕਟ ਕਰ ਲਿਓ, ਠੀਕ ਹੈ ਜੀ। ਤੇ ਆਹ ਮੱਝ ਜਿਹੜੀ ਹੋ ਗਈ ਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਸੂਈ ਬਿਲਕੁਲ ਕੁੰਡੀ ਕਾਲੀ ਜਿਹੜੀ ਦੋਸਤੋ ਝੋਟੀ ਇੱਕ ਦਿਖਾਉਣੇ ਆ, ਤੇ
ਆਹ ਰਾਜ ਸਾਹਿਬ ਕੋਕੇ ਜਿਹਨੂੰ ਮੰਨਦੇ ਕੋਕੇ ਲੱਗੇ ਆਹ ਸਿੰਗੀ ਆਹ ਇਹਨੂੰ ਕੋਕੇ ਜੜੇ ਪਏ।
ਇਹਨੂੰ ਕਹਿੰਦੇ ਆ ਵੀ ਕੋਕੇ ਜੜੇ ਪਏ ਆ, ਹੈਂ ਵੇਖੋ ਹੈਂ।
ਆਹ ਚੀਜ਼ ਪਹਿਲਨ ਕੱਟੀ, ਅੱਠ ਕਿਲੋ ਦੁੱਧ ਜਿਸ ਤਰ੍ਹਾਂ ਕਿਸੇ ਦੀ ਮਰਜ਼ੀ ਚੋਲੇ ਦੋ ਟਾਈਮ ਦੁੱਧ ਰਿਖ ਲਿਆ ਦੇਣਾ ਪੰਜਾਂ ਛਿਆਂ ਦੀ ਵੀ ਪਹਿਲਨ ਪਹਿਲਨ ਜੀ।
ਹਾਂ, ਅੱਠ ਕਿਲੋ, ਅੱਠ ਕਿਲੋ ਦੁੱਧ। ਦੇਣਾ ਕਿੰਨੇ ਦੀ ਸੂਈ ਆ? ਪਹਿਲਣ ਝੋਟੀ ਆ। ਅੱਛਾ ਜੀ, ਛੇਆਂ ਦਿਨਾਂ ਦੀ ਵੀ।
ਹਾਂਜੀ ਹਾਂ ਹਾਂ, ਮਗਰ ਕੱਟਾ, ਕੱਟੀ ਕੱਟੀ ਅੱਜ ਕੱਟੀ ਕੱਟੀ।
ਮਗਰ ਬੱਚਾ ਕੱਟਾ, ਮੇਲ ਕਾਫ ਕੱਟੀ, ਵੇਖਿਆ ਜੇ ਕਿਤੇ, ਠੀਕ ਆ।
ਹਾਂ ਕੱਟੀ ਕੱਟੀ।
ਮਗਰ ਕੱਟੀ ਆ ਭਰਾਵੋ, ਤੇ ਆਪ ਵੀ ਬਾਈ ਸੁਖਦੇਵ ਕਹਿ ਦਿੰਦਾ ਵੀ ਆਪ ਵੀ ਕੱਟੀ ਆ ਤੇ ਮਗਰ ਵੀ ਕੱਟੀ।
ਠੀਕ ਆ। ਕੁੰਡੀ ਇੰਨੀ ਕੁ ਜ਼ਿਆਦੀ ਆ ਦੋਸਤੋ, ਪਤਾ ਨਹੀਂ ਗਾ ਰੱਬ ਵੱਲੋਂ ਬਣਤਰ ਇੰਨੀ ਕੁ ਜ਼ਿਆਦੀ ਆ ਵੀ ਸਪੇਸ ਹੀ ਨਹੀਂ ਹੈਗੀ ਥਣਾਂ ਦੇ ਵਿੱਚ ਉਂਗਲੀ ਪਾਉਣ ਦੀ। ਆਹ ਦੇਖੋ, ਠੀਕ ਆ, ਬਿਲਕੁਲ ਕੁੰਡੀ ਕੁੰਡੀ ਚੂਰ।
ਬਣਾਉਂਦੇ ਵੀ ਤੂੰ ਕਰ।
ਤੇ ਅੱਠ ਕਿਲੋ ਝੋਟੀ ਦੇ ਕੋਲ ਇਸ ਟਾਈਮ ਦੁੱਧ ਆ ਦੋਸਤੋ ਬਾਈ ਦੇ ਦੱਸਣ ਮੁਤਾਬਕ।
ਹਾਂ, ਇਧਰ ਦੇਖੋ ਲੇਵਾ,
ਤੇ ਲੇਵਾ ਥਣ ਤੁਸੀਂ ਵੇਖੋ, ਬਿਲਕੁਲ ਕਲਮ ਵਰਗਾ ਥਣ।
ਚਵਾਈ ਇੱਕ ਨੰਬਰ ਦੀ। ਹਾਂ, ਚਵਾਈ ਬੜੀ।
ਆਹ ਵੇਖੋ ਜੀ, ਨੋਕ ਤੁਸੀਂ ਵੇਖ ਸਕਦੇ।
ਹਾਂ ਵੇਖੋ, ਸੀਲ ਠੰਡੀ ਵੀ ਚੰਗੀ,
ਲਓ ਜੀ, ਤੇ ਚਵਾਈ ਬਾਈ ਸੁਖਦੇਵ ਕਿਵੇਂ ਐਨ ਵਰਦੀ ਵਰਦੀ ਪੋਲੀ।
ਚਵਾਈ ਭੋਲੀ ਮੋਟੀ ਤਾਂ ਐ ਪੂਰੀ ਵਰਦੀ ਪੂਰੀ, ਕਿਤੇ ਲੱਤ ਨਹੀਂ ਪੁੱਟਦੀ ਝੋਟੀ ਚੋਣ ਲੱਗੇ।
ਲਓ ਜੀ, ਠੀਕ ਹੈ, ਨਾਲੇ ਸ਼ਕੀਨੀ ਪੂਰੀ ਆ ਦੋਸਤੋ ਝੋਟੀ, ਅੱਠ ਕਿਲੋ ਦੁੱਧ ਆ ਮੌਜੂਦ।
ਹਾਂ,
ਹਾਂਜੀ ਦੋਸਤੋ, ਹੂੰ
ਦੁੱਧ ਦਸ ਕਿਲੋ ਰਾਜ ਅੱਠ ਹੀ ਆਖਣਾ, ਦੁੱਧ ਦੋ ਕਿਲੋ ਘੱਟ ਦੱਸਣਾ, ਜਾ ਕੇ ਘਟ ਜਾਂਦੇਗਾ, ਮੈਂ ਨਾ ਬਗਾਨੇ ਥਾਂ ਗਿਆ।
ਸਹੀ ਹੈ, ਵਧੀਆ।
ਹਾਂ,
ਖੋਲ ਕੇ ਦਿਖਾਈਏ ਜੀ ਝੋਟੀ, ਇਹ ਵੀ ਪਸੰਦ ਦੋਸਤੋ ਆਊਗੀ, ਪਹਿਲਾਂ ਝੋਟੀ ਆ। ਸੋ ਇੱਕ ਵਾਰੀ ਜ਼ਰੂਰ ਨੋਟ ਕਰਾ ਦਿੰਦੇ, ਦੁੱਧ ਨੌ ਕੱਢੀ ਜਾਵੇ, ਦਸ ਕੱਢੀ ਜਾਵੇ, ਬਾਕੀ ਦੋਸਤੋ ਅੱਗੇ ਸੇਵਾ ਦਾ। ਬਾਕੀ ਹਾਈਟ ਦੀ ਗੱਲ ਕਰ ਲਈਏ, ਮੀਡੀਅਮ ਹਾਈਟ ਤਾਂ ਗੁੰਦਮੇ ਸਰੀਰ ਦੀ ਆ, ਠੀਕ ਆ। ਵਜਨ ਲੋਡ ਦੀ ਗੱਲ ਕਰ ਲਈਏ ਤਾਂ ਪੂਰੀ ਗੁਲਾਈ ਆ ਝੋਟੀ ਦੀ, ਵੀ ਇਹ ਨਹੀਂ ਹੋਊਗਾ ਵੀ ਕੋਈ ਤੁਹਾਨੂੰ ਖੁੱਡਿਆਂ ਤੋਂ ਕੋਈ ਸਰੀਰਕ ਢਾਂਚੇ ਵੱਲੋਂ ਕੋਈ ਕਮਜ਼ੋਰੀ ਫਿੱਕਾ ਪਸ਼ੂ ਨਜ਼ਰ ਆਊਗਾ, ਵੀ ਰਾਜੀ ਆ। ਬਾਕੀ ਚਲੋ ਆਪਾਂ ਕਹਿ ਦਿੰਦੇ ਆ ਪਸ਼ੂ ਸੂਣ ਤੋਂ ਬਾਅਦ ਕੋਈ ਇੱਕ ਵਾਰੀ ਹਫ਼ਤਾ ਦਸਾਂ ਦਿਨਾਂ ਬਾਅਦ ਜਿਹੜਾ ਦੋਸਤੋ ਫਿਰ ਇੱਕ ਵਾਰੀ ਸਿਹਤ ਨੂੰ ਰਿਕਵਰ ਕਰਦਾ। ਤੇ ਫਿਲਹਾਲ ਥਣ ਥੁਣ ਚੰਗਾ ਵਿਖਾਉਂਦੀ ਪਈ ਆ, ਮੁੱਠੀ ਥਣ, ਨੋਕ ਵਾਲਾ। ਤੇ ਬੱਚਾ ਥੱਲੇ ਮੇਲ ਕਾਫ, ਸੌਰੀ ਫੀਮੇਲ ਕਾਫ ਆ, ਕੱਟੀ ਆ। ਕੱਟੀ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ, ਉਸ ਤੋਂ ਬਾਅਦ ਆਪਾਂ ਜਿਹੜਾ ਰੇਟ ਭਾਅ ਪੜਤਾ ਪੁੱਛ ਲੈਂਦੇ ਹਾਂ। ਆਹ ਦੇਖ ਲਓ ਜੀ, ਆਹ ਮਗਰ ਕੱਟੀ ਜੀ, ਫੀਮੇਲ ਕਾਫ, ਆਹ ਦੇਖ, ਠੀਕ ਆ। ਤੇ ਪਸ਼ੂ ਜਿਹੜੇ ਆ ਦੋਸਤੋ ਅੱਜ ਵੀ ਤਕਰੀਬਨ ਬਾਈ ਸੁਖਦੇਵ ਦੇ ਕੋਲ ਵਧੀਆ ਤੋਂ ਵਧੀਆ ਹੀ ਆ, ਠੀਕ ਹੈ ਜੀ। ਪਸ਼ੂ ਨੂੰ ਆ ਸੁਖਦੇਵ ਬਾਈ ਕਿੰਨਾ ਮੁੱਲ ਇਹਦਾ?
ਇਹਦਾ ਮੁੱਲ ਰਾਜ ਸਿਆਂ ਜਿਹੜਾ ਮੈਂ ਅੱਜ ਕੀਤੇ ਆ, ਮੁੱਲ ਬਿਲਕੁਲ ਜਾਇਜ਼।
ਹਾਂ ਹਾਂ ਹੂੰ
ਇਹਦਾ ਮੁੱਲ ਬਹੱਤਰ ਹਜ਼ਾਰ, ਉਹ ਚੋਂ ਮੈਂ ਪੰਜ ਸੌ ਛੱਡਦਾ, ਹਜ਼ਾਰ ਛੱਡਦਾ, ਮੇਰੀ ਮਰਜ਼ੀ।
ਅੱਛਾ, ਬਹੱਤਰ ਹਜ਼ਾਰ।
ਆਹ ਬਹੱਤਰ ਹਜ਼ਾਰ ਮੁੱਲ ਇਹਦਾ। ਹਾਂ
ਲਓ ਜੀ, ਬਹੱਤਰ ਹਜ਼ਾਰ ਦੋਸਤੋ ਝੋਟੀ ਦੀ ਡਿਮਾਂਡ ਕੀਤੀ ਹੈ। ਵਿੱਚੋਂ ਬਾਈਆਂ ਦਾ ਮੈਂ ਪੰਜ ਸੌ ਛੱਡਦਾ, ਦੋ ਸੌ ਛੱਡਦਾ, ਚਾਰ ਸੌ ਛੱਡਦਾ, ਉਹ ਮੇਰੀ ਖੁਸ਼ੀ ਕਹਿੰਦਾ, ਠੀਕ ਹੈ।
ਹਾਂ,
ਤੇ ਥਣ ਲੇਵਾ ਤੁਸੀਂ ਇੱਕ ਵਾਰੀ ਤਸੱਲੀ ਨਾਲ ਵੇਖ ਲਿਆ, ਪਸੰਦ ਆਊਗੀ ਝੋਟੀ, ਪਹਿਲਣ ਸੂਈ ਆ, ਠੀਕ ਹੈ ਜੀ। ਤੇ ਕਿਸੇ ਪਾਸੇ ਕੋਈ ਚਵਾਈ ਦੀ ਵੀ ਜਿਹੜੀ ਕਮੀ ਪੇਸ਼ੀ ਨਾ ਹੋਊਗੀ।
ਨਾ ਨਾ ਕੋਈ ਨਾ ਕੋਈ ਨਾ, ਅਗਲੇ ਨਾਲ ਅਗਲਾ ਥਣ ਬਰਾਬਰ, ਮਗਰਲੇ ਨਾਲ ਮਗਰਲਾ, ਚਵਾਈ ਇੱਕ ਨੰਬਰ।
ਲਓ ਜੀ, ਸੋ ਇਸ ਤੋਂ ਬਾਅਦ ਇੱਕ ਜਰਸੀ ਤੁਹਾਨੂੰ ਜਿਹੜੀ ਦੋਸਤੋ ਇੱਕ ਵਹਿੜ ਦਿਖਾ ਦਿੰਦੇ ਆ, ਥੋੜਾ ਜਿਹਾ ਕ੍ਰਾਸ ਵਿੱਚ ਤੁਹਾਨੂੰ ਮਿਲ ਜੂਗਾ, ਜਰਸੀ ਵਹਿੜ ਆ। ਤੇ ਬਾਈ ਸੁਖਦੇਵ ਗੱਭਣ,
ਇਹ ਗੱਭਣ ਆ, ਲੈਂਦੀ ਅੱਠ ਦਿਨ ਅਜੇ, ਹਫਤਾ ਲੈ ਇਹਨਾਂ ਨੇ।
ਹਫਤਾ ਅੱਠ ਦਿਨ।
ਹਾਂ ਹਾਂ, ਇਹ ਤਾਂ ਰਾਜ ਸਾਹਿਬ ਆਪਾਂ ਲਾਗੋਂ ਲਈ ਆ, ਚਾਚੇ ਦੇ ਮੁੰਡਿਆਂ ਤੋਂ ਲਈ ਆ।
ਹਾਂ ਹੂੰ
ਇਹ ਇੰਨਾ ਹੀ ਲੇਵਾ ਹੋਰ ਬਣਾ ਜੂ।
ਅੱਛਾ ਜੀ,
ਹਾਂ, ਅਠਾਰਾਂ ਕਿਲੋ ਦੁੱਧ ਦੇ ਦਿੰਦੀ ਰਹੀ ਆ ਪਹਿਲੇ ਸੂਏ, ਐਰ ਕੀ ਦੂਜਾ ਸੂਆ ਸੁਣੀ।
ਹੂੰ ਲਓ ਜੀ, ਸੂਆ ਦੂਜਾ ਦੋਸਤੋ। ਬਾਕੀ ਥਣ ਸਾਈਜ਼ ਵਿੱਚ ਬਿਲਕੁਲ ਇੱਕੋ ਜਿਹਾ। ਆ ਦੇਖੋ, ਆਹ ਕਰੋ ਚੈੱਕ, ਤੇ ਸੀਲ ਸਾਊ ਠੰਡੀ ਠੁੰਡੀ ਪੂਰੀ ਆ ਵੀ, ਕੋਈ ਇਹ ਨਹੀਂ ਹੈਗਾ ਤੇ ਮਾੜਾ ਜਿਹਾ ਹੱਥ ਲਾ ਕੇ ਆ ਵੀ ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਟਿੱਪ ਕੇ ਤਸੱਲੀ ਕਰ ਲੈ।
ਠੰਡੀ ਧੀਰੀ ਪਾਉ। ਹਾਂ, ਪੋਲੀ ਚੋਣ ਥਾਣਾ ਦੀ ਤਾਂ ਗਰੰਟੀ ਹੋਵੇ ਦੀ, ਆਪਾਂ ਘਰ ਚੋਂ ਲਈਏ।
ਹੂੰ ਲਿਆਓ ਬਾਈ ਸੁਖਦੇਵ, ਇਹ ਵੀ ਖੋਲ ਕੇ ਦਿਖਾਈਏ।
ਹਾਂ,
ਫੇਸ ਕੁਆਲਿਟੀ ਇਹਦੀ ਵੀ ਚੰਗੀ ਖਾਸ ਆ ਦੋਸਤੋ। ਸੋ ਬਹੁਤੇ ਵੀਰ ਤੁਸੀਂ ਡਿਮਾਂਡ ਕਰਦੇ ਹੋ ਪੰਦਰਾਂ ਤੋਂ ਪਲੱਸ ਵਾਲੀ ਵਹਿੜ ਦੀ, ਜਰਸੀ, ਚਾਹੇ ਜਰਸੀ ਥੋੜ੍ਹੇ ਜਿਹਾ ਕ੍ਰੋਸ ਦੀ, ਤੇ ਜ਼ਰੂਰ ਤੁਸੀਂ ਇਹ ਵਹਿੜ ਵੀ ਖਰੀਦ ਸਕਦੇ ਹੋ।
ਇਹਨੇ ਨਾ ਰਾਜ ਸੇ ਕੱਲ ਦਾਨ ਕੇ ਨਾ ਰਾਤੀ ਲਿਆਂਦੀ, ਇਹਨੇ ਚਾਰ ਨਹੀਂ ਖਾਦਾ ਯਾਰ, ਆਂਦੀ ਲੱਗੀ ਥੋੜੀ ਭੁੱਖੀ ਭਾਖੀ ਦੀ ਤਾਂ ਹੈ।
ਆਹ ਬਿਲਕੁਲ ਜੀ ਬਿਲਕੁਲ। ਲਓ ਵੀ ਬਾਕੀ ਆ ਥਣ ਦੇ ਵਾ ਵੇਖ ਕੇ ਚੈੱਕ ਕਰ ਸਕਦੇ ਹੋ। ਹਵਾਨਾ ਜਿਹੜਾ ਦੋਸਤੋ ਢਿੱਲ ਢੁੱਲ ਹਜੇ ਕਾਫੀ ਆ, ਭਰੂਗੀ, ਕਿਉਂਕਿ ਵਹਿੜਾਂ ਜਿਹੜੀਆਂ ਦੋ ਚਾਰ ਪੰਜਾਂ ਦਿਨਾਂ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਵੀ ਦੋ ਦੋ ਇੱਕ ਇੱਕ ਦਿਹਾੜੀ ਦੇ ਵਿੱਚ ਬਣ ਜਾਣਾ ਪੂਰਾ।
ਹਾਂਜੀ, ਜੇ ਬਹਿਣੋਂ ਆਤਰ ਹੋ ਜਾਂਦੀ ਰਾਜ ਸਿਆ, ਇੰਨਾ ਲੇਵਾ ਬਣਾਉਂਦੀ ਹੈ, ਬਹੁਤ ਚੰਗੀ।
ਹਾਂ ਅੱਛਾ, ਇਹਦਾ ਮੁੱਲ ਬਈ ਸੁਖਦੇਵ ਸਿੰਘ ਵੀਰ ਕੀ?
ਇਹਦਾ ਨਾਂ ਰਾਜ ਸਾਹਿਬ ਕਰਨਾ ਪੰਜਾਹ ਤੇ ਨਾ ਕਰਨਾ ਪੰਤਾਲੀ, ਤਰਤਾਲੀ ਹਜ਼ਾਰ ਦੀ ਬੈਠ ਦੇਣੀ।
ਹਾਂ,
ਹਾਂ ਨਹੀਂ, ਹਾਂ ਹਾਂ ਨਹੀਂ, ਤਰਤਾਲੀ।
ਤਰਤਾਲੀ ਦੀ। ਲਓ ਜੀ, ਤਰਤਾਲੀ ਹਜ਼ਾਰ ਦੀ ਜਿਹੜੀ ਦੋਸਤੋ ਇਹ ਹਾਂ ਨਾ ਹੈਗੀ ਆ, ਜਰਸੀ ਸਾਹੀਵਾਲ ਕ੍ਰੋਸ।
ਹਾਂ, ਤੇ ਪੰਜ ਫੈਂਡ ਆਉਂਦੀ ਹੋਊ, ਇਸ ਗੱਲ ਦੀ ਆਪਣੀ ਗਰੰਟੀ, ਪੰਜ ਫੈਂਡ ਤੇ ਅਠਾਰਾਂ ਕਿਲੋ ਦੁੱਧ ਦਿੰਦੀ।
ਹੂੰ ਲਓ ਜੀ, ਠੀਕ ਆ ਠੀਕ ਆ।
ਹਾਂ, ਇਹ ਤੋਂ ਨਾ ਇਹ ਘੱਟ ਤੇ ਨਾ ਇਹ ਵੱਧ। ਹਾਂਜੀ,
ਫੈਟ ਵੀ ਜਿਹੜੀ ਦੋਸਤੋ ਚੰਗੀ ਖਾਸ ਆ, ਕਿਉਂਕਿ ਕ੍ਰੋਸ ਆ ਜਰਸੀ ਕਿਤੇ ਨਾ ਕਿਤੇ ਸਾਹੀਵਾਲ ਲਿਟਲ ਬਿਟ ਜਿਹੜਾ ਕ੍ਰੋਸ ਹੈਗਾ, ਤੇ ਫੈਟ ਵੀ ਚੰਗੀ ਆ, ਤੇ ਬਈਆਂ ਦਾ ਅਠਾਰਾਂ ਲੀਟਰ ਲੀਟਰ ਦੁੱਧ ਵੀ ਦਿੰਦੀ ਆ।
ਕੋਈ ਇਹਨੂੰ ਜੂਟ ਪਾਉਣ ਦੀ ਲੋੜ ਨਹੀਂ, ਕੋਈ ਕੱਖ ਨਹੀਂ, ਇਸ ਤਰ੍ਹਾਂ ਹੀ ਚੋ ਲੈਣੀ।
ਹੂੰ ਹੂੰ
ਹਾਂ, ਪਰ ਇਹਦੀ ਬਈ ਮਗਰਲੇ ਸਵੇਰੀ ਵੱਛੀ ਉਹਨਾਂ ਕੋਲ, ਇਸ ਤਰ੍ਹਾਂ ਹੀ ਚੋਂਦੇ ਰਹੇ।
ਨਾ ਸਹੀ ਹੋ ਗਿਆ ਜੀ।
ਹਾਂਜੀ,
ਸੋ ਬਾਕੀ ਜਿਹੜਾ ਦੋਸਤੋ ਥਣ ਤੁਹਾਨੂੰ ਇੱਕ ਵਾਰੀ ਆ ਫਿਰ ਦੇਖੋ। ਤੇ ਪਸ਼ੂ ਅੱਜ ਚਾਰ ਨਗ ਸੀ ਦੋਸਤੋ, ਚਾਰੇ ਨਗ ਦਿਖਾਤੇ ਆ, ਦੋ ਗੱਭਣ ਤੇ ਦੋ ਸੂਈਆਂ ਸਵਾਈਆਂ। ਠੀਕ ਹੈ ਜੀ, ਇੱਕ ਮੱਝ ਬਿਲਕੁਲ ਤਾਜ਼ੀ ਸੂਈ ਸਵਾਈ ਆ, ਤੇ ਦੋ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ, ਇੱਕ ਝੋਟੀ ਦਿਖਾਤੀ ਹੈ ਪਹਿਲਾਂ ਤੁਹਾਨੂੰ, ਤੇ ਇੱਕ ਤੀਜੇ ਸੂਏ ਜਿਹੜੀ ਇਹ ਮੱਝ ਬਿਲਕੁਲ ਗੱਭਣ ਤਿਆਰੀ ਦੇ ਵਿੱਚ ਆ, ਕੋਈ ਪੰਜ ਸੱਤ ਦਿਨ ਖੜ ਸਕਦੀ ਹੈ, ਤੇ ਇੱਕ ਤੁਹਾਨੂੰ ਵਹਿੜ ਦਿਖਾਤੀ ਆ। ਅੱਛਾ ਭਾਈ ਸੁਖਦੇਵ, ਬੋਲ ਦਈਏ ਨੰਬਰ ਆਪਣੇ।
ਹਾਂ, ਆਪਣਾ ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ ਤੇ ਸਤੱਤਰ ਇੱਕ ਪਚਾਨਵੇਂ ਇਕਤਾਲੀ ਨੌ ਸੌ ਚੌਦਾਂ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਬਾਈ ਸੁਖਦੇਵ ਸਿੰਘ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਸ਼ੂ ਇਸੇ ਤਰ੍ਹਾਂ ਜਿਹੜੇ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ, ਤੁਹਾਨੂੰ ਦਿਖਾਉਂਦੇ ਰਵਾਂਗੇ ਹੋਰ ਅੱਗੇ ਨਵੇਂ ਨਵੇਂ ਨਗ। ਸੋ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਅੱਗੇ ਮੇਰਾ ਵੀਰ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।